ਸਾਧ ਸੰਗਤ, ਜਿੰਨੀ ਸੰਗਤ ਚੁਪਹਿਰਾ ਕਰਨ ਆਈ ਹੈ, ਇਹ ਗੱਲ ਯਾਦ ਰੱਖਿਓ, ਜ਼ਿੰਦਗੀ ਵਿੱਚ ਕੋਈ ਮੁਸ਼ਕਲ ਆਵੇ ਤਾਂ ਚੁਪਹਿਰਾ ਸਾਹਿਬ ਕਰਿਓ ਤੇ ਬਾਬਾ ਦੀਪ ਸਿੰਘ ਜੀ ਨੂੰ ਯਾਦ ਕਰਨਾ। ਚੁਪਹਿਰਾ ਸਾਹਿਬ ਕਰਨਾ ਤੇ ਬਾਬਾ ਦੀਪ ਸਿੰਘ ਨੂੰ ਯਾਦ ਕਰਨਾ।
ਯਾਦ ਕਰਨਾ।
ਯਾਦ ਰੱਖਿਓ, ਦੁਨੀਆ ਸਲਾਹਾਂ ਦਿੰਦੀ ਹੈ, ਮੁਸ਼ਕਲ ਆ ਗਈ, ਤੂੰ ਆਹ ਕਰ ਲੈ, ਤੂੰ ਆਹ ਕਰ ਲੈ, ਦੁਨੀਆ ਸਲਾਹਾਂ ਦਿੰਦੀ ਹੈ। ਤੁਸੀਂ ਬਾਬਾ ਦੀਪ ਸਿੰਘ ਨੂੰ ਚੁਪਹਿਰੇ 'ਚ ਯਾਦ ਰੱਖਿਓ, ਉਹ ਤੁਹਾਨੂੰ ਸਲਾਹਾਂ ਨਹੀਂ ਦੇਣਗੇ, ਤੁਹਾਡਾ ਸਾਥ ਦੇਣਗੇ। ਕੱਲਾ ਸਾਥ ਹੀ ਨਹੀਂ ਦੇਣਗੇ, ਤੁਹਾਡੇ ਜ਼ਿੰਦਗੀ 'ਚ ਆਈ ਹੋਈ ਮੁਸੀਬਤ ਨੂੰ ਵੀ ਬਾਹਰ ਕੱਢ ਦੇਣਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਾਧ ਸੰਗਤ, ਜਿੰਨੀ ਸੰਗਤ ਚੁਪਹਿਰਾ ਕਰਨ ਆਈ ਹੈ, ਇਹ ਗੱਲ ਯਾਦ ਰੱਖਿਓ, ਜ਼ਿੰਦਗੀ ਵਿੱਚ ਕੋਈ ਮੁਸ਼ਕਲ ਆਵੇ ਤਾਂ ਚੁਪਹਿਰਾ ਸਾਹਿਬ ਕਰਿਓ ਤੇ ਬਾਬਾ ਦੀਪ ਸਿੰਘ ਜੀ ਨੂੰ ਯਾਦ ਕਰਨਾ। ਚੁਪਹਿਰਾ ਸਾਹਿਬ ਕਰਨਾ ਤੇ ਬਾਬਾ ਦੀਪ ਸਿੰਘ ਨੂੰ ਯਾਦ ਕਰਨਾ।
ਯਾਦ ਕਰਨਾ।
ਯਾਦ ਰੱਖਿਓ, ਦੁਨੀਆ ਸਲਾਹਾਂ ਦਿੰਦੀ ਹੈ, ਮੁਸ਼ਕਲ ਆ ਗਈ, ਤੂੰ ਆਹ ਕਰ ਲੈ, ਤੂੰ ਆਹ ਕਰ ਲੈ, ਦੁਨੀਆ ਸਲਾਹਾਂ ਦਿੰਦੀ ਹੈ। ਤੁਸੀਂ ਬਾਬਾ ਦੀਪ ਸਿੰਘ ਨੂੰ ਚੁਪਹਿਰੇ 'ਚ ਯਾਦ ਰੱਖਿਓ, ਉਹ ਤੁਹਾਨੂੰ ਸਲਾਹਾਂ ਨਹੀਂ ਦੇਣਗੇ, ਤੁਹਾਡਾ ਸਾਥ ਦੇਣਗੇ। ਕੱਲਾ ਸਾਥ ਹੀ ਨਹੀਂ ਦੇਣਗੇ, ਤੁਹਾਡੇ ਜ਼ਿੰਦਗੀ 'ਚ ਆਈ ਹੋਈ ਮੁਸੀਬਤ ਨੂੰ ਵੀ ਬਾਹਰ ਕੱਢ ਦੇਣਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।